मामला कि ये हम बारह बजे के आसपास गए हैं, साढ़े ग्यारह बारह बजे, और वापस आए हैं ढाई तीन बजे वापस आए हैं। जब आया तो देखा कि बाहर का ताला खुला हुआ था। इन्होंने खोला, देखा ताला खुला हुआ था। इन्होंने फिर अंदर आके एकदम चेक किया और ये जो सामान है हाँ, ये सामान जो है गायब था ये बस।
ਤਾਲਾ ਵੀ ਹੈ ਨਹੀਂ ਸੀਗਾ ਨਾਲ।
इसके बाद ये परेशान रोने लग गए।
ਤੇ ਕੋਈ ਸੀਸੀਟੀਵੀ ਕੈਮਰੇ 'ਚ ਵਿਅਕਤੀ ਆਏ ਹੋਣ?
सीसीटीवी कैमरा वो सामने लगा हुआ है, वो पुलिस वाले आए थे, उन्होंने चे- देखा भी था, बाकी वो बताएंगे।
ਹੂੰ ਹੂੰ
हमने तो नुकसान तो काफ़ी हुआ है।
ਕੋਈ ਨੁਕਸਾਨ ਲਗਭਗ ਕਿੰਨਾ ਕੁ ਹੋ ਗਿਆ ਸਰ? ਫਿਰ ਵੀ ਕਿੰਨਾ ਕੁ?
नुकसान गोल्ड, बिल्कुल गोल्ड इनका इनका सारा गोल्ड है इनका, जो
ਕੋਈ ਗੋਲਡ ਵਗੈਰਾ ਵੀ ਲਿਆ?
ਹੂੰ
कैश है सब मिला।
ਕੈਸ਼ ਕਿੰਨਾ ਸਰ?
कैश ये ये बता रहे हैं कि ये डेढ़, हाँ, डेढ़ लाख के आसपास है, डेढ़ ज़्यादा भी
ਹਾਂਜੀ, ਦੋ ਢਾਈ ਲੱਖ, ਡੇਢ ਡੇਢ ਦੋ ਲੱਖ।
ਟੋਟਲ ਨੁਕਸਾਨ ਕਿੰਨਾ ਕੁ ਹੋ ਗਿਆ ਸਰ ਲਗਭਗ?
अब गोल्ड गो गया ना, अब पता नहीं कितने का होगा।
ਹੁਣ ਵੀ ਇਤਨਾ ਨਹੀਂ ਹੁਣ ਮੈਨੂੰ ਸਾਰਾ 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 ਮਿਲਾ ਕੇ ਕਿੰਨੇ ਦਾ ਬਣ।
हाँ, दस, अब हाँ, मेरे ख्याल से।
ਤੇ ਹੋਰ ਹੋਰ ਵੀ ਕੋਈ ਨੁਕਸਾਨ ਹੋਇਆ ਇਸ ਤੋਂ ਇਲਾਵਾ?
और इसके इसके अलावा इनकी नंद आई हुई थी,
ਇਹਨਾਂ ਨਨਦ ਆਈ ਹੋਈ ਸੀ,
ਹੂੰ
उनका जो सामान उन्होंने रखाया हुआ था वो भी जो है,
ਉਹ ਬੈਠੀ ਦੀਦੀ,
ਹੂੰ
हाँ वो
ਉਹਨਾਂ ਦਾ ਵੀ ਸਮਾਨ।
ਇਹ ਸ਼ਾ ਸ਼ਾਦੀ ਕਿੱਥੇ ਗਏ ਸੀਗੇ ਦੇਖਣ?
उन उनका सामान भी ले गए हैं।
ਅਰਬਨ ਸਟੇਟ ਗਏ ਸੀ ਇੱਥੇ।
ਅਰਬਨ ਸਟੇਟ ਗਏ। ਕਿੰਨੇ ਵਜੇ ਗਏ ਸੀਗੇ?
ਹਾਂਜੀ, ਅਸੀਂ ਸਾਢੇ ਗਿਆਰਾਂ ਵਜੇ ਗਏ ਸੀਗੇ।
ਤੇ
हाँ, साढ़े ग्यारह,
ਢਾਈ ਕੁ ਤਿੰਨ ਵਜੇ ਆਏ।
ਮਤਲਬ ਇਹ ਦੋ ਤਿੰਨ ਘੰਟਿਆਂ ਦੇ ਵਿੱਚ ਵਿੱਚ ਹੀ ਸਾਰਾ?
ਹਾਂਜੀ, ਢਾਈ ਤਿੰਨ ਵਜੇ ਅਸੀਂ ਆ
हाँ, दो दिन करेंगे।
ਹੂੰ
ਗਏ ਹਾਂ।
हम ढाई तीन बजे आए तब तक हो गए।
ਕੋਈ ਤੁਹਾਨੂੰ ਕਿਸੇ ਤੇ ਸ਼ੱਕ ਵਗੈਰਾ ਹੋਵੇ?
ਸ਼ੱਕ ਹੁਣ ਸਾਨੂੰ ਤਾਂ ਕਿਤੇ ਕਿਸੇ ਤੇ ਕਹਿ ਨਹੀਂ ਸਕਦੇ ਹਾਂ।
ਤੇ ਤੁਸੀਂ ਹੁਣ ਪੁਲਿਸ ਨੂੰ ਦਿੱਤੀ ਸੂਚਨਾ ਸਾਰੀ? ਆਏ ਸੀ ਮੌਕੇ ਤੇ?
ਹਾਂਜੀ, ਆਏ ਸੀ, ਉਹ ਸਾਰੇ ਦੇਖ ਕੇ ਗਏ, ਚੈਕਿੰਗ ਕਰਕੇ ਗਏ ਆ।
पुलिस ने कंप्लेंट आई थी, लिख के ले गई है।
ਹੂੰ ਹੂੰ ਤੇ ਕੀ ਮੰਗ ਕਰਦੇ ਹੋ ਤੁਸੀਂ?
हाँ,
ਮੰਗ ਹੁਣ ਸਾਨੂੰ ਇਨਸਾਫ ਮਿਲਣਾ ਚਾਹੀਦਾ
मांगी मांगी हमारा सामान मिल जाए, इससे ज़्यादा
ਹੂੰ
ਸਾਰਾ ਸਮਾਨ।
हमें क्या चाहिए, वो मिल जाए बस।
ਹੂੰ
हाँ, हमारी सारी परेशानी गायब हो जाएगी।
ਹਾਂਜੀ, ਮੇਰਾ ਨਾਂ ਰੋਜੀ ਬਾਲਾ ਆ। ਮੈਂ ਮੈਂ ਬੁਰਜ ਕੰਧਾਰੀ ਤੋਂ ਆਈ ਸੀ ਕੱਲ੍ਹ।
ਹਾਂਜੀ, ਕਿੱਥੋਂ ਆਏ ਆਪਾਂ? ਹਾਂ, ਕੀ ਮਾਮਲਾ ਕੀ ਇੱਕ ਜਿਹੜਾ ਤੁਸੀਂ ਅੱਜ ਇੱਥੇ ਆਏ ਆ?
ਸਾਡੇ ਮਾਮਾ ਜੀ ਦੀ ਬੇਟੀ ਦੀ ਮੈਰਿਜ ਸੀਗੀ ਅਤੇ ਅਸੀਂ ਅੱਜ ਉੱਧਰ ਚਲੇ ਗਏ, ਮਈਆ ਵਗੈਰਾ ਸੀਗਾ।
ਹੂੰ।
ਅਸੀਂ ਸਾਢੇ ਗਿਆਰਾਂ ਵਜੇ ਗਏ ਹਾਂ, ਤਿੰਨ ਵਜੇ ਵਾਪਸ ਆਏ ਹਾਂ। ਸਾਡੇ ਆਉਂਦਿਆਂ ਨੂੰ ਆਹ ਸਾਰਾ ਕੰਮ ਹੋਇਆ ਪਿਆ ਸੀ ਅਤੇ ਮੈਂ ਰਾਤੀ ਇਹਨੂੰ ਆਪਣਾ ਪਰਸ ਫੜਾਇਆ, ਉਹਦੇ ਵਿੱਚ ਮੇਰੀ ਇੱਕ ਚੇਨ ਸੀਗੀ, ਇੱਕ ਟੋਪਸ ਸੀਗੀ, ਇੱਕ ਸਹਾਰੇ ਸੀ, ਦਸ ਹਜ਼ਾਰ ਰੁਪਈਆ ਕੈਸ਼ ਸੀਗਾ। ਮੈਂ ਇਹਨੂੰ ਫੜਾਤਾ, ਮੈਂ ਕਿਹਾ ਵੀ ਚਲੋ ਆਪਣੇ ਕੋਲ ਸੰਭਾਲ ਲਾ, ਵੀ ਜਾਣਾ ਆਉਣਾ ਪੈਂਦਾ। ਅਤੇ ਜਦੋਂ ਆਏ ਉਹ ਵੀ ਵਿੱਚ ਹੈ ਨਹੀਂ ਸੀ ਪਰਸ ਦੇ।
ਜਿਹੜੀ ਚੈਨ ਗੋਲਡ ਦੀ ਸੀ?
ਹਾਂਜੀ, ਗੋਲਡ ਦੀ। ਗੋਲਡ ਤਿੰਨ ਕੁ ਤੋਲੇ ਦੀ ਹੋਣੀ ਆ।
ਕਿੰਨੇ ਤੋਲੇ ਦੀ ਸੀ?
ਹਾਂਜੀ ਹਾਂਜੀ।
ਤਿੰਨ ਤੋਲੇ ਦੀ। ਅਤੇ ਕੈਸ਼ ਵਗੈਰਾ ਵੀ ਸੀ?
ਹਾਂਜੀ, ਦਸ ਹਜ਼ਾਰ ਕੈਸ਼ ਸੀਗਾ।
ਦਸ ਹਜ਼ਾਰ ਕੈਸ਼।
ਹਾਂਜੀ।
दस हज़ार कैश एक था, तीन हज़ार उधर भी था ना, जो दूसरे कमरे में से निकाला।
ਹਾਂਜੀ, ਤਿੰਨ ਹਜ਼ਾਰ ਮੇਰੇ ਦੂਸਰੇ ਪਰਸ 'ਚ ਸੀਗਾ, ਉਹ ਪਰਸ ਵੀ ਖੋਲ੍ਹ ਕੇ ਰੱਖਿਆ ਹੋਇਆ ਸੀਗਾ, ਉਹਦੇ 'ਚ ਥੋੜ੍ਹੇ ਖੁੱਲ੍ਹੇ ਪੈਸੇ ਸੀਗੇ।
ਸਾਰਾ ਡਿਟੇਲ ਦੱਸਿਓ, ਜਾਣਕਾਰੀ।
ਭਾਅ ਜੀ, ਮਾਮਲਾ ਇਹ ਹੋਇਆ, ਪਿੱਛੇ ਘਰ ਦੇ ਵਿੱਚ ਚੋਰੀ ਹੋ ਗਈ। ਮੇਰੇ ਵੱਡੇ ਬ੍ਰਦਰ ਦਾ ਘਰ ਵਾ ਅਤੇ ਅਸੀਂ ਆ ਕੇ ਦੇਖਿਆ ਕਿ ਲੋਕ ਖੁੱਲ੍ਹੇ ਸੀਗੇ ਸਾਰੇ ਅਤੇ ਜਿੱਥੇ ਵੀ ਅਲਮਾਰੀ ਸੀਗੀ, ਉਹ ਪਰਟੀਕੂਲਰ ਉਹੀ ਚੀਜ਼ ਉਹਨਾਂ ਨੇ ਹੈਗਾ ਤੋੜੀ ਓ ਆ ਅਤੇ ਜਿੰਨਾ ਵੀ ਕੈਸ਼ ਸੀਗਾ, ਗੋਲਡ ਸੀਗਾ, ਸਾਰਾ ਕੁਛ ਲੈ ਗਏ ਆ।
ਹੂੰ ਹੂੰ
ਅਤੇ ਆਹ ਮੁਹੱਲਾ ਦੇਖ ਲਓ ਤੁਸੀਂ, ਸਾਰਾ ਹੈਗਾ ਬੰਦ ਵਾ, ਫਿਰ ਵੀ ਲੋਕ ਇੱਦਾਂ ਬਾਹਰ ਬੈਠੇ ਆ। ਲੋਕਾਂ ਨੂੰ ਲੋਕ ਬੰਦਾ ਆਇਆ, ਚੋਰੀ ਕਰਕੇ ਲੈ ਗਿਆ।
ਦੋ ਤਿੰਨ ਘੰਟਿਆਂ 'ਚ ਚੋਰੀ ਹੋ ਗਈ।
ਹੂੰ
ਹਾਂ, ਮਤਲਬ ਕਿ ਅਸੀਂ ਗਏ ਹੈਗੇ ਆ ਬਾਰਾਂ ਕੁ ਵਜੇ ਘਰੋਂ ਗਏ ਹਾਂ ਅਤੇ ਦੋ ਕੁ ਵਜੇ ਅਸੀਂ ਆਏ ਹਾਂ ਅਤੇ ਉਨੇ ਕੁ ਟਾਈਮ ਪੀਰੀਅਡ ਅੰਦਰ ਚ ਚੋਰੀ ਹੋ ਗਈ।
ਹੂੰ।
ਅਤੇ ਤੁਸੀਂ ਦੇਖ ਲਓ ਜੀ, ਨਾ ਕਿਤੇ ਕੈਮਰਾ ਆ।
ਹੂੰ।
ਗੌਰਮੈਂਟ ਨੂੰ ਵੀ ਇੱਥੇ ਕੈਮਰੇ ਕੁਮਰੇ ਆਪਣੇ ਹੈ ਲਗਵਾਉਣੇ ਚਾਹੀਦੇ।
ਹੂੰ।
ਅਸੀਂ ਇਹ ਮਾਰਕੀਟ 'ਚ ਵੀ ਜਾ ਕੇ ਆਏ ਹਾਂ, ਉੱਥੇ ਵੀ ਕੋਈ ਕੈਮਰਾ ਹੈ ਨਹੀਂ।
ਹੂੰ।
ਅਤੇ ਸਾਨੂੰ ਬਸ ਇਹੀ ਅਪੀਲ ਆ ਕਿ ਜਿਹੜਾ ਵੀ ਚੋਰ ਆ ਉਹਨੂੰ ਫੜਿਆ ਜਾਵੇ। ਅਤੇ ਮੇਰੇ ਵੱਡੇ ਬ੍ਰਦਰ ਹੁਣ ਗਏ ਹੈਗੇ ਪੁਲਿਸ ਸਟੇਸ਼ਨ ਗਏ ਰਿਪੋਰਟ ਲਿਖਾਉਣ।
ਹੂੰ।
ਅਤੇ ਪ੍ਰਸ਼ਾਸਨ
ਅਤੇ ਕੀ ਮੰਗ ਕਰਦੇ ਜਿੱਦਾਂ ਤੁਸੀਂ ਵੀ ਇੰਨੀਆਂ ਤੰਗ ਗਲੀਆਂ ਦੇ ਵਿੱਚ ਆ ਕੇ ਸਾਰੀ ਘਟਨਾ ਵਾਪਰੀ ਆ, ਕੀ ਮੰਗ ਕਰਦੇ ਤੁਸੀਂ?
ਹਾਂਜੀ ਹਾਂ, ਪ੍ਰਸ਼ਾਸਨ ਨੂੰ ਇਹੀ ਆ ਕਿ ਕੈਮਰੇ ਲਗਾਏ ਜਾਣ ਸਾਰੇ ਪਾਸੇ।
ਹੂੰ।
ਅਤੇ ਜੋ ਵੀ ਹੁਣ ਅਸੀਂ ਕੀ ਕਹਿ ਸਕਦੇ, ਸਾਡਾ ਤਾਂ ਹੁਣ ਮਤਲਬ ਲੋਸ ਹੋ ਗਿਆ ਕਿੰਨਾ ਸਾਰਾ।
ਹੂੰ।
ਅਤੇ ਜਿੱਦਾਂ ਮਤਲਬ ਕਿ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਵੱਧ ਰਹੀਆਂ ਵਾ, ਅਤੇ ਕੀ ਆਪਾਂ ਪ੍ਰਸ਼ਾਸਨ ਮੂਹਰੇ ਮੰਗ ਰੱਖਦੇ ਹਾਂ ਆਪਾਂ?
ਹੂੰ। ਮੰਗ ਬਸ ਇਹੀ ਹੈ, ਜਿਹੜੇ ਜਿਹੜੇ ਇਹ ਨਸ਼ੇ ਵਾਲੇ ਬੰਦੇ ਆ ਅਤੇ ਜਿਹੜੇ ਪਰਟੀਕੂਲਰ ਬੰਦੇ ਹੁਣ ਆਉਂਦੇ ਆ ਇੱਥੇ, ਕੋਈ ਕਬਾੜੀਆ ਆਉਂਦਾ, ਕੁਛ ਆਉਂਦਾ, ਉਹਨਾਂ ਨੂੰ ਪਰਟੀਕੂਲਰ ਪਤਾ ਹੋਵੇ ਹਰੇਕ ਨੂੰ ਕਿ ਕੌਣ ਕੌਣ ਬੰਦਾ ਆ ਰਿਹਾ, ਕਿੱਦਾਂ ਨਹੀਂ।
ਹੂੰ।
ਅਤੇ ਬਾਕੀ ਤਾਂ ਹੁਣ ਅਸੀਂ ਤਾਂ ਅਸੀਂ ਤਾਂ ਆਪਣਾ ਸਾਰਾ ਕੁਛ ਸੇਵ ਕਰਕੇ ਗਏ ਸੀਗੇ ਕਿ ਪਤਾ ਸਾਰਾ ਕੁਛ ਸੇਫਟੀ ਆ, ਪਰ ਇਹਦੇ ਵਿੱਚ ਹੁਣ ਹੈਗਾ ਪ੍ਰਸ਼ਾਸਨ ਹੀ ਕੁਛ ਅੱਗੇ ਮਦਦ ਮਦਦ ਕਰੇ ਸਾਡੇ, ਦੇਖੇ ਕਿੱਦਾਂ ਕੀ ਨਹੀਂ।